ਅੱਜ ਅਸੀਂ ਪਿੰਡ ਬੀਰ ਕਲਾਂ ਵਿਖੇ ਪਹੁੰਚੇ ਹਾਂ, ਜੋ ਕਿ ਇਸ ਪਿੰਡ ਦੇ ਕਿਸਾਨ ਤੋਂ ਸਾਡੇ ਪਿੰਡ ਖਿਆਲਾ ਕਲਾਂ ਵਿਖੇ ਕਮਾਈ ਦਾ ਐਕਸੀਡੈਂਟ ਹੋ ਗਿਆ ਸੀ, ਨਾਹਰ ਸਿੰਘ ਦੇ ਘਰੋਂ ਸੀ। ਉਹਦੇ ਵਿੱਚ ਉਦੋਂ ਪਿੰਡ ਦੀ ਇਕਾਈ ਡਕੌਂਦਾ, ਜਿਹਦੀ ਪੰਜਾਬ ਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਨੇ, ਵਿੱਚ ਪੈ ਕੇ ਜਥੇਬੰਦੀ ਨੇ ਫੈਸਲਾ ਕਰਾਇਆ ਸੀ। ਫੈਸਲਾ ਪੈਸਿਆਂ ਤੇ ਟੁੱਟਿਆ ਸੀ ਵੀ ਇਹਦਾ ਇਲਾਜ ਵਾਸਤੇ ਵੀ ਇਹ ਕਰਾ ਲੈਣ, ਤੇ 1.5 ਲੱਖ ਰੁਪਏ ਦਾ ਮਤਲਬ ਇਹ ਫੈਸਲਾ ਹੋਇਆ ਸੀ। ਉਸ ਤੋਂ ਬਾਅਦ ਉਹ ਪਰਿਵਾਰ ਵੀ ਗਰੀਬ ਸੀ, ਚਲੋ ਉਹਦਾ ਮਾਈ ਦਾ ਇਲਾਜ ਹੋ ਗਿਆ ਤੇ ਹੁਣ ਉਹਦੇ ਵਿੱਚੋਂ ਉਸ ਪਰਿਵਾਰ ਕੋਲੇ ਤਕਰੀਬਨ 40,000 ਰੁਪਈਆ ਬਚਦਾ ਸੀ। ਸੋ ਉਹ ਪਰਿਵਾਰ ਜਦੋਂ ਸਾਡੇ ਕੋਲ ਆਇਆ, ਅਸੀਂ ਮਤਲਬ ਇਹ ਆਪਦਾ ਫਰਜ਼ ਸਮਝਿਆ ਵੀ ਹੋ ਸਕਦਾ ਗਾਹਾਂ ਵਾਲਾ ਬੰਦਾ ਵੀ ਕੋਈ ਗਰੀਬ ਹੋਵੇ, ਵੀ ਆਪਾਂ ਜਾਇਜ਼ ਕੰਮ, ਸਾਡੀ ਪਹਿਲ ਇਹੀ ਹੈ, ਮਨਜੀਤ ਸਿੰਘ ਧਨੇਰ ਦੀ ਸੋਚ ਤੇ ਅਸੀਂ ਤੁਰੇ ਹੋਏ ਹਾਂ ਤੇ ਜਿਹੜਾ ਕੋਈ ਬਚਦਾ ਸੀ ਰਕਮ, ਉਹ ਅਸੀਂ ਅੱਜ ਇਹਨੂੰ ਇਸ ਕਿਸਾਨ ਭਰਾ ਨੂੰ ਵਾਪਸ ਕਰਨ ਆਏ ਹਾਂ। ਸੋ ਅਸੀਂ ਸਾਡੇ ਪਿੰਡ ਵਾਲੇ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਮਾਨਦਾਰੀ ਦਿਖਾਈ, ਕੋਈ ਲਾਲਚ ਨਹੀਂ ਕੀਤਾ। ਚਾਹੇ ਮਤਲਬ ਇੱਕ ਗਰੀਬ ਕਿਸਾਨ ਹੀ ਹੈ, ਠੇਕੇ ਹਿੱਸਿਆਂ ਤੇ ਲੈ ਕੇ ਟਾਈਮ ਪਾਸ ਕਰਦਾ, ਪਰ ਉਹਨਾਂ ਨੇ ਵੀ ਇੱਕ ਇਮਾਨਦਾਰੀ ਦਾ ਸਬੂਤ ਜਥੇਬੰਦੀ ਨੂੰ ਦਿਖਾਇਆ ਹੈਗਾ। ਗਾਹਾਂ ਤੋਂ ਵੀ ਜਥੇਬੰਦੀ ਇਹੋ ਜਿਹੇ ਪਰਿਵਾਰਾਂ ਦਾ ਪੂਰਾ ਜੱਜ ਕੇ ਸਾਥ ਦੇਊਗੀ ਤੇ ਕਦੇ ਵੀ ਕੋਈ ਗਲਤ ਕੰਮ ਕਿਸੇ ਦਾ ਵੀ ਵਿੱਚ ਪੈ ਕੇ ਕੋਈ ਗਲਤ ਫੈਸਲਾ ਨਹੀਂ ਕਰਾਊਗੀ।